ਬੱਚੇ ਸੀ।
ਅੱਠ ਸੀਗੇ।
ਅੱਠ ਸੀਗੇ?
ਅੱਠ ਸੀਗੇ, 6 ਮਰ ਗਏ।
6 ਨਹਿਰ 'ਚ ਡੁੱਬ ਗਏ, ਮਰ ਚੁੱਕੇ ਨੇ। ਹਜੇ ਚੈੱਕ ਕਰੀ ਜਾਂਦੇ ਸਾਡਾ ਬੰਦਾ।
ਤੇ ਗਾਂਹ ਲੰਘਿਆ ਹੈਗਾ ਤੂੰ ਕਿ ਨਹੀਂ?
ਦੇਖੀ ਜਾਂਦੇ।
ਥੋੜੇ ਚੁੱਕ ਗਾਂਹ ਲੰਘਿਆ ਹੋਊਗਾ ਦੀਪੇ, ਲੰਘਿਆ ਮੋਬਾਈਲ ਲੈ ਕੇ ਗਾਂਹ, ਨੈਟਵਰਕ ਟੁੱਟ ਜਾਂਦਾ। ਗਾਂਹ ਦੇਖ ਅੱਗੇ ਆਪਾਂ।
ਪਰਲੇ ਪਾਸੇ?
ਇੱਥੋਂ ਦੀ ਬਾ, ਇੱਥੋਂ ਹੀ, ਜਿੱਥੋਂ ਦੀ ਮੈਂ ਟੱਪਿਆ, ਇੱਥੋਂ ਦੀ ਟੱਪਿਆ।
ਤੇ ਜੇ ਆਏ ਅਸੀਂ ਗਾਂਹ ਆ ਜਾਈਏ?
ਕਿਵੇਂ?
ਆ ਇੱਧਰ ਜੇ ਰਾਹ ਪੈੜ।
ਨਹੀਂ, ਉਧਰ ਦੀ ਨਹੀਂ ਆਇਆ ਜਾਣਾ, ਕਿਉਂਕਿ ਉਧਰੋਂ ਨੈਟਵਰਕ ਟੁੱਟ ਜੂਗਾ ਸਾਰੇ।
ਨਹੀਂ, ਨੈਟਵਰਕ ਤਾਂ ਵਾਧੂ ਹੈ ਨੈਟ।
ਵਾਧੂ ਆ ਬੇਸ਼ੱਕ।
ਇਹਦਾ ਮੈਕ ਤਾਂ ਟੁੱਟ ਜੂਗਾ ਨਾ।
ਨਹੀਂ ਟੁੱਟਦਾ, 20 ਮੀਟਰ ਦਾ।
101 ਨਾਈਟ ਹੋ ਗਿਆ।
ਅੱਛਾ, ਇੱਥੇ ਬੜਾ ਖੜਾ ਹੋਈ।
ਬਾਈ, ਬੱਚੇ ਮਰ ਗਏ ਵਿਚਾਰੀ ਦੇ ਤੇ ਨਹਿਰ ਦੇ ਪੁਲ ਦੇ ਥੱਲੇ ਜਮਾਂ ਇਸ ਟਾਈਮ।
ਗੋਰੇ, ਪਰਲੇ ਪਾਸੇ ਦੀ ਆਉਣਾ ਸੀ ਯਾਰ, ਗਲਤੀ ਕਰ ਗਿਆ ਯਾਰ। ਨਹੀਂ, ਆ ਦੋ ਦੋ ਤੂੰ ਰੱਖ ਲਏ ਉੱਤੇ।
ਆ ਪਏ।
ਸੱਪ ਸੁੱਪ ਬੜੇ ਆ ਨਾ ਇੱਥੇ, ਮੈਂ ਡਰ ਇਸ ਚੀਜ਼ ਦਾ ਲੱਗਦਾ, ਹੋਰ ਕੋਈ ਨਹੀਂ ਗਾ।
ਸਹੀ ਗੱਲ ਆ ਬਈ।
ਆਪਾਂ ਨੂੰ ਐ ਜਿੱਥੇ ਮਰਜ਼ੀ ਵਾੜ ਦੇ, ਇਹਨਾਂ ਪਿੱਛੇ ਤੇ। ਨਹੀਂ ਪੁੱਤ, ਹੋਰ ਬੱਚੇ ਹੈਗੇ ਤੇਰੇ? ਹੈਂ? ਉਹ ਜੂਨੀ, ਬੱਚੇ ਕਿੱਥੇ ਆਪਣੇ ਸਾਰੇ? ਬੱਚੇ ਕੌਣ ਨੇ ਸਾਰੇ ਲੋਕ ਨਹਿਰ 'ਚ ਮਾਰ ਲਏ।
ਚੱਲ ਉੱਤੋਂ ਹੀ ਟੱਪ। ਉੱਤੋਂ ਦੀ ਵੇਖ ਕੇ।
ਇੱਥੇ ਤਾਂ ਹੈ ਨਹੀਂ ਯਾਰ। ਤੇਰੀ
ਉਹ ਚੱਲ ਅੱਗੇ ਚੱਲ ਦੀਪੇ।
ਹੋਰ ਕਹਾਂ ਜਾਵਾਂ? ਇੱਧਰ ਆ ਜਾਓ, ਇੱਧਰ।
ਆ ਗਏ, ਆ ਗਏ, ਚੱਲ।
ਟੱਪ ਜਾਇਆ, ਵੀਡੀਓ ਬਣਾ ਦੂੰਗੀ।
ਤੁਸੀਂ ਇੱਧਰ ਦੀ ਪਰਲੇ ਪਾਸੇ ਜਾ ਸਕਦੇ ਹੈਗੇ?
ਹੈਂ?
ਨਹੀਂ ਨਹੀਂ ਬਾਈ, ਕੁਛ ਨਹੀਂ ਆਂਦੀ, ਚੁੱਪ ਕਰਕੇ ਲੰਘਿਆ, ਚੁੱਪ ਕਰਕੇ ਬਸ ਬੋਲੀ ਨਾ।
ਕਿੱਧਰ ਫਿਰਦਾ ਹੁਣ ਤੂੰ?
ਮੈਂ ਇੱਧਰ ਆ ਗਿਆ, ਤੁਸੀਂ ਇੱਧਰ ਦੀ ਗਾਂਹ ਜਾ ਸਕਦੇ ਕਿ ਨਹੀਂ ਕੋਈ ਬੰਦਾ ਤੁਹਾਡੇ ਤੋਂ?
ਗਾਂਹ ਦੀ ਜਾ ਵੜਨੇ ਆ।
ਹੈਂ? ਗਾਂਹ ਜਾ ਸਕਦਾ ਬਾਈ, ਜਮਾਂ ਪੁਲ ਦੇ ਥੱਲੇ ਆ, ਵੱਡਾ ਬ੍ਰਿਜ ਆ ਇਹ।
ਗਾਂਹ ਚੱਲ ਕੇ ਰਹਿਣੇ ਕਾਸ਼ੀ।
ਇਹਦੇ ਕੰਢੇ ਤੇ ਬੱਚੇ ਦੇ ਤੇ, ਸਾਡੀ ਇੱਕ ਫੀਮੇਲ ਡੌਗ ਸੀ, ਅਸੀਂ ਬੜੀ ਮੁਸ਼ਕਲ ਨਾਲ ਬਚਾਇਆ ਸੀ ਬਈ, ਜਮਾਂ ਮਰਨ ਵਾਲੀ ਸੀਗੀ।
ਕਿਉਂ ਡਰਾਉਂਦੇ ਹੋ ਜੀ?
ਉਹ ਬੱਚੇ ਡੁੱਬ ਕੇ ਨਹਿਰ 'ਚ ਮਰ ਗਏ ਬਈ, ਇੱਥੋਂ ਰੁੜ੍ਹ ਗਏ ਵਿਚਾਰੇ, ਕਿਉਂਕਿ ਢਾਲ ਹੈਗੀ, ਢਲਾਣ ਹੀ ਆ ਪਰੇ ਨੂੰ। ਤੇ ਦੋ ਬੱਚੇ ਅਸੀਂ ਬਚਾ ਲਏ ਆ, ਤੇ ਪਰ ਹੁਣ ਤੁਹਾਡੇ ਨਾਲ ਵਾਅਦਾ ਕਰਦੇ ਆ, ਉਹ ਦੋ ਬੱਚਿਆਂ ਨੂੰ ਅਸੀਂ ਕੁਝ ਨਹੀਂ ਹੋਣ ਦਿੰਦੇ। ਕਿ ਗੱਲ ਇਹ ਆ ਨਾ ਵੀ ਇੱਥੇ ਸੱਪ ਸੁੱਪ ਬੜੇ ਆ ਬਈ, ਡਰ ਭਰਾਵਾ, ਤੈਨੂੰ ਪਤਾ ਡਰ ਵੀ ਲੱਗਦਾ ਯਾਰ, ਹਨਾ, ਗਾਂਹ ਵੜਨਾ ਪੈਂਦਾ ਪੁਲ ਦੇ ਥੱਲੇ।
ਤੂੰ ਮੇਰੀ ਗੱਲ ਸੁਣੀ ਗੋਰੇ?
ਹਾਂ।
ਮੈਂ ਪਰਲੇ ਪਾਸੇ ਦੀ ਆਵਾਂ?
ਤੂੰ ਯਾਰ ਉਧਰ ਦੀ ਆ ਕੇ ਜੇ ਵੇਖ ਲੈ ਨਾ ਬਾਈ ਬਣ ਕੇ।
ਜਾ
ਆ ਆਪਾਂ ਚੱਲਦੇ।
ਤੂੰ ਇੱਧਰ ਦੀ, ਇੱਧਰ ਲੰਘ ਜਾਊਗਾ। ਕਿੱਧਰ ਦੀ? ਉਧਰ ਦੀ ਨਹੀਂ ਯਾਰ ਦੀਪੇ, ਇੱਥੋਂ ਲੰਘੋਗਾ ਤੁਸੀਂ।
ਓਏ, ਮੇਰੀ ਗੱਲ ਸੁਣ, ਜੇ ਉਧਰ ਦੀ ਰਾਹ ਹੋਇਆ ਤੇ ਫਿਰ ਜਾਣਾ ਹੀ ਸੌਖਾ ਉਧਰ ਦੀ।
ਹਾਂ ਹਾਂ।
ਆ ਜਾ ਨਾ। ਆ ਜਾ ਇੱਧਰ ਦੀ ਹੌਲੀ ਹੌਲੀ ਮੁੜਿਆ।
ਤੇ ਬੱਚੇ ਵੀ ਚੱਕਣੇ ਆ।
ਉਹ ਬੱਚੇ ਤਾਂ ਚੱਕ ਲਾਂਗੇ। ਅੱਛਾ, ਇੱਧਰ ਦੀ ਥਾਂ ਹੈ ਨਹੀਂ ਪਰ, ਹੈ ਨਾ ਓਏ?
ਇੱਧਰ ਦੀ ਥਾਂ ਹੈ ਨਹੀਂ, ਇੱਧਰ ਬੱਚੇ ਹੈ ਨਹੀਂ।
ਇੱਧਰ ਤਾਂ ਹੈ ਨਹੀਂ ਗੋਰੇ, ਖੜ ਜਾ, ਇੱਧਰ ਵੇਖਣ ਦੇ ਮੈਨੂੰ ਇੱਧਰ। ਪਰ ਇੱਥੇ ਤਾਂ ਪਾਣੀ ਪਿਆ ਯਾਰ। ਬਾਹਰ ਲਾਈਟ ਆਈ ਜਾਂਦੀ ਹੈ?
ਪਤਾ ਨਹੀਂ।
ਮੈਂ ਦੇਣਾ ਖੋਲ ਕੇ। ਖੜ ਜਾ, ਖੜ ਜਾ, ਦੇਣਾ।
YouTube ਤੇ। ਪੁੱਠੇ ਹੀ ਜਾਣਾ ਪਊਗਾ।
ਆਏ ਕਰ ਉਨਕਾ ਵਾਪਸ।
ਬੋਲੀ
ਹੈਲੋ
ਕਨੈਕਟ ਟੁੱਟ ਗਿਆ।
ਬਾਈ, ਨੇੜੇ ਲਿਆ ਫੋਨ ਕਾਰ, ਤੂੰ ਬੜੀ ਦੂਰ ਲੈ ਗਿਆ।
ਤੂੰ ਨਿਕਲ ਗਿਆ ਬਾਹਰ।
ਮੈਂ ਕਿੱਥੋਂ ਨਿਕਲ ਗਿਆ? ਮੈਂ ਤਾਂ ਫਸਿਆ ਬੈਠਾ ਹੁਣ ਕੱਢੋ ਮੈਨੂੰ।
ਤੇਰੇ ਕੋਲ ਹੀ ਆਉਣਾ ਫੜਦਾ ਮੈਂ ਤਾਂ ਕੁੱਤੇ ਬੱਚੇ ਦੇਖ ਹੁੰਦੇ
ਬੱਚੇ ਤਾਂ ਬੱਚੇ ਵੇਖਣ ਗਏ ਸੀ।
ਇੱਥੇ ਲੈਣੀ ਗਈ
ਹੈਂ, ਆ ਕਿੰਨੇ ਜਣੇ ਆ ਹੁਣ?
ਹੈਂ, ਆ ਜਾ ਫਿਰ।
ਕਿੰਨੇ ਬਾਈ? ਪੁਲ ਦੇ ਜਮਾ ਥੱਲੇ ਆ, ਬ੍ਰਿਜ ਦੇ ਵੱਡੇ ਦੇ। ਆ ਨਹਿਰ ਬਹੁਤ ਵੱਡੀ ਨਹਿਰ ਵਗਦੀ ਇੱਥੇ, ਤੇ ਮੈਂ ਜਿਹੜੇ ਨਵੇਂ ਭੈਣ ਭਰਾ ਉਹਨਾਂ ਨੂੰ
ਦੋਰੇ ਬਾਕੀ ਸ਼ਾਟ ਬਾਹਰ ਲੈਵਾਂਗੇ ਬੰਦ ਜਾ।
ਆ ਬਈ ਨਹਿਰ ਵਗਦੀ ਤੇ ਇੱਥੇ ਨੇ ਬੱਚੇ ਮੈਂ ਦੇਖੇ ਹਾਂ
ਜਮਾਂ ਸੈਂਟਰ 'ਚ ਬੈਠੇ ਸੀ ਪੁਲ ਦੇ ਇਸ ਵਕਤ।
ਜਮਾ ਚੁੰਡ ਚ ਕਿੰਦੇ ਜਮਾ ਕੋਰੇ ਜਾ ਸੀ।
ਗੱਡੀਆਂ ਲੰਘਦੀਆਂ ਨਾ, ਜਾਲੇ ਜੂਲੇ ਲੱਗੀ ਜਾਂਦੇ ਨਾ।
ਤੇ ਮੈਂ ਤੁਹਾਨੂੰ ਦੇਖਦਾ ਹਾਂ ਬਈ ਸਾਰਾ ਮਿੱਟੀ ਦਾ।
ਇੱਧਰ ਬੈਠਾ ਵਾ ਦੀਂਦਾ ਹੀ ਨਹੀਂ।
ਮਗਰ ਨਾ ਆਏ ਹੁੰਦੇ ਆ ਕਿ ਨਹੀਂ?
ਆ ਪਹਾੜੀ ਵੇਖਦੀ ਜਾਈ ਜਾਂਦੇ ਆ, ਖਤਰਨਾਕ ਰਸਤੇ ਨਹੀਂ ਹੁੰਦੇ ਐਡਵੈਂਚਰ।
ਹਾਂ, ਬੋਲੀ ਜਾਣਾ ਬਈ ਯਾਰ ਮੈਂ ਤਾਂ।
ਬੋਲੀ ਤੋਰੇ ਤੋਰੇ ਬੋਲ ਕਾ ਕੁਛ
ਹਾਂ ਹਾਂ, ਬੋਲੀ ਜਾਣਾ, ਬੋਲੀ ਜਾ।
ਆਉਂਦੀ ਥੋੜੀ ਲੇਟ ਆਉਂਦੀ ਆ।
ਬਾਹਾਂ ਫੜ ਕੇ
ਓਹੋ, ਬੜੀ ਮੁਸ਼ਕਲ ਨਾਲ ਬਈ ਕੱਢੇ ਆ ਬੱਚੇ, ਤੇ ਆ ਦੁੱਧ ਚੁੰਗੀ ਜਾਂਦੇ ਆ।
ਨਹਾਉਣਾ ਆਪਾਂ ਸਾਰਿਆਂ ਨੂੰ ਪਊਗਾ।
ਨਹਾਉਣਾ ਸਾਰਿਆਂ ਨੂੰ ਪਊ, ਲਿਬੜ ਕੇ ਮਿੱਟੀ ਨਾਲ। ਆ ਬੱਚੇ ਬਈ ਕੱਢੇ ਆ, ਇਹਨੇ ਦਿੱਤੇ ਸੀ ਬੱਚੇ ਨਹਿਰ ਦੇ ਕੰਢੇ ਤੇ ਜਮਾ, ਬੜੀ ਮੁਸ਼ਕਲ ਨਾਲ ਬਚਾਏ ਆ। ਆ ਨਹਿਰ ਵਗੀ ਜਾਂਦੀ, ਬ੍ਰਿਜ ਦੇ ਥੱਲੇ ਆ ਬਈ, ਵੱਡਾ ਬ੍ਰਿਜ ਆ। ਤੇ ਆ ਦੇਖੋ
ਦੋਰੇ ਪੁਲ ਕੰਦਾ ਓਏ।
ਪੁਲ ਕੰਬਦਾ ਹੈ ਜਦੋਂ ਬਈ ਇੱਥੋਂ ਕੋਈ ਵੱਡਾ ਸਾਧਨ ਲੰਘਦਾ ਨਾ, ਬ੍ਰਿਜ ਕੰਬਦਾ ਉਦੋਂ। ਤੇ ਹੁਣ ਇਹਨੂੰ ਕੱਢ ਕੇ ਚੱਲੇ ਕਿਸੇ ਸੇਫ ਜਗ੍ਹਾ ਤੇ।
ਚੱਲ ਕੱਢ ਲਾ ਫਿਰ, ਆ ਜਾ।
ਆ ਲੈ, ਉਹ ਦੁੱਧ ਚੁੰਗਦੇ ਸੀਗੇ। ਆ ਲੈ ਫੜੀ ਫੋਨ, ਫੜ ਪਹਿਲਾਂ ਤੂੰ ਸਿੱਧਾ ਰੱਖਿਆ ਕਰ ਫੋਨ ਨੂੰ, ਉਹ ਨਾ ਕਰਿਆ ਕਰ।
ਲੈ ਫੋਨ ਸਿੱਧਾ ਹੀ ਹੁੰਦਾ, ਹੁਣ ਕਰੀਏ ਕੀ ਕਹੀਏ।
ਜੁਗਨੀ ਉਰੇ ਫੜਾ ਪੁੱਤ, ਲੈ ਲੈ ਬਾਹਰ ਲੈ ਕੇ ਚੱਲੀਏ। ਹੈਂ, ਚੱਲ ਚੱਲ, ਆਪਾਂ ਵਧੀਆ ਜਗ੍ਹਾ ਤੇ ਚੱਲਾਂਗੇ। ਮੇਰੇ ਕੋਲ ਚੱਲ ਤੂੰ ਉੱਥੇ, ਠੀਕ ਆ? ਇੱਥੇ ਮਾਰਦੇ ਆ ਤੈਨੂੰ, ਚੱਲ ਉੱਥੇ ਸਾਡੇ ਕੋਲ ਚੱਲ ਵੜ। ਆਇਆ ਆਇਆ ਆਇਆ, ਆ ਜਾ ਪੁੱਤ। ਬੜੇ ਛੋਟੇ ਬੱਚੇ, ਪਹਿਲਾਂ ਬੱਚੇ ਕੱਢ।
ਮੈਂ ਪਹਿਲਾਂ ਬਾਹਰ ਆ ਤੂੰ, ਪਹਿਲਾਂ ਬੱਚੇ ਫੜਾ ਮੈਨੂੰ।
ਬੱਚੇ ਫੜਾ ਪਹਿਲਾਂ, ਫਿਰ ਜਾ
ਆ ਗੱਟਾ ਐਂ ਫੜ ਲੂ।
ਇਹ ਬਾਈ ਮੈਂ ਤੈਨੂੰ ਗੱਟਾ ਫੜਾਉਣਾ, ਤੂੰ ਗੱਟਾ ਫੜੀ, ਠੀਕ ਹੈ?
ਆ ਲੈ, ਇਹਨੂੰ ਬਈ ਛੱਡ ਨਾ ਦੇ, ਜੇ ਕੋਈ ਲੜ ਵੀ ਛੱਡਦਾ ਤਾਂ ਬੱਚੇ ਗਏ। ਡਿੱਗ ਪੈਣਗੇ ਪੈਣਗੇ।
ਕਾਹਨੂੰ ਹੈ, ਕਾਹਨੂੰ ਹੈ, ਪੈਰ ਬਾਹਰ ਕੱਢੋ ਪਰਲੇ, ਇਹ ਪਰਾਂ ਕਰ।
ਪੈਰ ਬਾਹਰ ਕੱਢ ਪਹਿਲਾਂ।
ਲੈ ਚਲੋ ਵੀ ਮੁੰਡੋ,
ਚਲੋ ਚਲੋ ਵੀ, ਲਓ ਵੀ ਬੱਚੇ ਆਪਾਂ ਕੱਢ ਲਏ ਆ, ਤੇ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਿਆ ਜੀ, ਗਲਤੀਆਂ ਫਲਤੀਆਂ ਮਾਫ।
ਚਲੋ ਚਲੋ। ਮੜਾ ਹੌਲੀ ਚੱਲੋ ਯਾਰ, ਕਈ ਵਾਰੀ ਸੱਪ ਥੋੜੀ ਨਾ ਕਰ ਲਿਆ ਕਿਉਂਕਿ ਸੱਪ ਇੱਕ ਉੱਧਰ ਫਿਰਦਾ ਸੀਗਾ।
ਬੱਚੇ ਕਿਹਦੇ ਕੋਲ? ਬੱਚੇ ਮੈਨੂੰ ਫੜਾ ਦਿਓ, ਪੈ ਨਾ ਜਾਵੇ ਇਹ ਬੱਚੇ ਮੈਨੂੰ।
ਬਾਈ ਕੋਲ ਆ ਬਾਈ, ਫੜਾ ਦੇ ਬੱਚੇ।
ਫੜ ਲੈ ਮੈਂ ਉਧਰ ਵੀਡੀਓ ਬਣਾਉਣਾ, ਚੱਲ ਲਾਈਵ ਦੀ।
ਆ ਮੇਰੇ ਕੋਲੇ ਆ।
ਆ ਇੱਧਰ
ਆ ਬਈ ਨਹਿਰ ਦਾ ਬ੍ਰਿਜ ਹੈ ਵੱਡਾ, ਬ੍ਰਿਜ ਦੇ ਥੱਲੇ ਸੀ ਬੱਚੇ, ਲਿਬੜ ਗਏ ਸਾਰੇ ਘਰ ਇਹਨਾਂ ਦੇ।
ਖੜ ਦੋ, ਖੜ ਦੋ, ਖੜ ਦੋ।
ਸਾਰੇ ਲਿਬੜੇ ਪਏ ਆ।
ਲੰਮੇ ਪੈ ਪੈ ਕੇ ਕੱਢੇ ਬਈ ਤੁਹਾਨੂੰ। ਹਾਂ, ਨਹੀਂ ਨਹੀਂ, ਕੋਈ ਨਹੀਂ ਲੈ ਕੇ ਆਂਦਾ, ਤੂੰ ਆ ਜਾ ਮੇਰੇ ਕੋਲ, ਆ ਜਾ ਆ ਜਾ। ਨਹੀਂ ਕੁਛ ਕਹਿਣਾ, ਤੁਸੀਂ ਨਾ ਫੜਿਆ ਜੀ, ਤੁਸੀਂ ਨਾ ਫੜਿਆ ਬੱਚੇ।
ਖੜਦੇ ਇੱਧਰ ਟੱਪਦੇ, ਇੱਧਰ ਫੜਾਈ ਆ ਵੀਡੀਓ ਲਾਈਵ ਫੜੀ ਕੋਈ।
ਨਹੀਂ ਨਹੀਂ, ਕੋਈ ਨਹੀਂ।
ਗੋਰੇ ਲੌਕ ਲੱਗ ਗਿਆ।
ਹਾਂ।
ਚੱਲ ਕੋਈ ਨੀ।
ਕੱਟਿਆ ਗਿਆ ਹੋਊਗਾ।
ਚੱਲ ਕੋਈ ਨਹੀਂ, ਲਾਈਵ ਦਾ ਬਾਅਦ ਵੀਡੀਓ ਬਣਾ ਲਾ
ਕੀ ਹੈ ਕਤੂਰੇ ਹੈਗੇ
ਕਤੂਰੇ ਸੀ ਇਹਦਾ।
ਮੇਰੇ ਕੋਲ।
ਪਰ ਲਾਈਵ 'ਚ ਦਿਖਾਉਣਾ ਪਊਗਾ। ਗੁੱਠਾ ਲਾਈ। ਆਹ ਦੇਖੋ ਜੀ, ਇੱਥੋਂ ਕੱਢ ਕੇ ਲਿਆਂਦੇ ਆ।
ਚੱਲ ਆਪ
ਆ ਨਹਿਰ ਦਾ ਬ੍ਰਿਜ ਆ ਬਈ, ਦਿਖਾ ਦੇ, ਦਿਖਾਈ ਇੱਧਰ ਮਰੇ।
ਦੋ
ਚੱਲੀ ਜਾਂਦਾ ਨਾ।
ਆ ਬਈ ਨਹਿਰ ਦੇ ਪੁਲ ਦੇ ਥੱਲੋਂ ਕੱਢ ਕੇ ਲਿਆਂਦੇ, ਬੜੀ ਗਲਤ ਜਗ੍ਹਾ ਤੇ ਇਹਨੇ ਬੱਚੇ ਦਿੱਤੇ ਸੀ।
ਦੋ ਆ, ਦੋ ਦੋ ਹੀ ਰਹਿ ਗਏ।
ਤੇ ਬੱਚੇ ਕਿੰਨੇ ਆ?
6 ਬੱਚੇ ਮਰ ਗਏ,
ਦੋ ਹੀ ਰਹਿ ਗਏ।
ਛੇ ਮਰ ਗਏ,
ਦੋ ਹੀ ਰਹਿ ਗਏ। 6 ਡੁੱਬ ਗਏ ਕਿ ਮਰੇ ਪਏ ਸੀ? ਡੁੱਬ ਗਏ, ਮਰ ਗਏ, ਵਿੱਚ ਡੁੱਬ ਗਏ।
ਡੁੱਬ ਗਏ ਉਹ ਤਾਂ।
ਹਾਂ, ਮੇਰੇ ਕੋਲ ਆ, ਨਹੀਂ ਕੋਈ ਨਹੀਂ ਲੈ ਗਿਆ। ਹੈਲੋ, ਚੱਲ ਉੱਥੇ ਚੱਲ।
ਆ ਜਾਓ ਸਰ, ਕੀ ਹਾਲ ਆ?
ਨਹੀਂ ਕੀ ਗੱਲ,
ਮੈਂ ਮੋਟਰਸਾਈਕਲ ਲਿਆਵਾਂ?
ਐਂ ਚੱਲੀ ਜਾਂਦੇ ਹੁਣ ਤਾਂ ਲੈ ਜੂਗਾ
ਪੂਰਾ ਲਿਬੜਿਆ ਹੋਇਆ।
ਕਾਰ ਤੇ ਹੌਲੀ ਹੌਲੀ ਲੈ ਚੱਲੋ ਨਾ ਨਾਲ।
ਮੋਟਰਸਾਈਕਲ ਤੇ ਲੈ ਕੇ ਚੱਲਦੇ
ਹੈਂ,
ਮੋਟਰਸਾਈਕਲ।
ਕਾਰ ਤੇ ਮੇਰੇ ਮਗਰ ਆਊ।
ਉਹ ਫਿਰ ਤਾਂ ਮਗਰ ਆਊਗਾ ਮੋਟਰਸਾਈਕਲ, ਮਗਰ ਆਊਗੀ ਕਾਰ ਕੂਰ ਥੱਲੇ ਨਾ ਆ ਜਾਏ ਜਦੋਂ ਮਗਰ ਆਊਗੀ। ਗੱਲ ਵੀ ਪਈ ਸੀ, ਕਾਰ ਦੇ ਵਿੱਚ ਵੜੂਗੀ ਫਿਰ।